ਵਿਭਾਗ ਕਿਸਾਨ ਨੂੰ ਦੱਸ ਸਕਦਾ, ਦੱਸ ਦਿੰਦਾ ਪਹਿਲੋਂ ਵੀ ਆਹ ਮੌਸਮ ਆ, ਇੰਨੀ ਬਾਰਿਸ਼ ਪੈਣੀ ਆ। ਕੀ ਗੱਲ, ਡੈਮ ਵਾਲਿਆਂ ਨੂੰ ਕੋਈ ਪਤਾ ਨਹੀਂ ਲੱਗਦਾ?
ਹੂੰ
ਕਿਸਾਨ ਨੂੰ ਪਤਾ ਲੱਗ ਗਿਆ ਦਸ ਦਿਨ ਪਹਿਲੋਂ ਆਹ ਮੌਸਮ ਆਉਣਾ ਵਾ।
ਮਈ ਮਹੀਨੇ ਤੋਂ ਮਈ ਮਹੀਨੇ ਤੋਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸੀ।
ਦਿੱਤੀਆਂ ਜਾ ਰਹੀਆਂ ਵਾ ਤੇ ਡੈਮ ਵਾਲਿਆਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਹੂੰ
ਇਹ ਇਹਨਾਂ ਦੀ ਸਾਜ਼ਿਸ਼ ਮਿਲੀ ਭੁਗਤ ਆ, ਸਾਜ਼ਿਸ਼ ਆ ਇਹਨਾਂ ਦੀ, ਘੜੀ ਹੋਈ ਸਾਜ਼ਿਸ਼ ਆ।
ਹੂੰ ਹੂੰ
ਇਹ ਨਾ ਵੀ ਖਾਲਿਸਤਾਨ ਮੰਗਦੇ ਨੇ ਪੰਜਾਬ ਵਾਲੇ, ਇਹ ਖਾਲਿਸਤਾਨ ਦੀਆਂ ਜੜ੍ਹਾਂ ਆਪ ਬਣਾਉਣ ਡਏ ਨੇ ਹੁਣ।
ਹੂੰ ਹੂੰ
ਵੇਖੋ, ਜਦੋਂ ਸਾਡੀ ਸਾਰ ਨਹੀਂ ਕਿਸੇ ਲਈ, ਜੇ ਸਭ ਸਭ ਕੁਝ ਅਸੀਂ ਆਪਣਾ ਆਪ ਹੀ ਕਰਨਾ ਹੈ ਤੇ ਅਸੀਂ ਇਹ ਕੀ ਗੱਲ, ਅਸੀਂ ਸਰਕਾਰਾਂ ਨਹੀਂ ਚਲਾ ਸਕਦੇ?
ਹੂੰ
ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਪੰਜਾਬ ਆਪਣਾ ਆਪ ਸਾਂਭ ਸਕਦੇ ਹਾਂ।
ਬਿਲਕੁਲ। ਹੂੰ
ਇਹ ਸਿਰਫ ਨਾ ਸਰਕਾਰਾਂ ਦੀ ਨ- ਅਹ ਨਕਮ- ਨਕ- ਨਲਾਇਕੀ ਕਰਕੇ ਇਹ ਖਾਲਿਸਤਾਨ ਦੀ ਨੀਂਹ ਰੱਖੀ ਜਾ ਰਹੀ ਹੈ।
ਤੇ ਵੋਟਾਂ ਦਾ ਰਾਜ ਏ, ਉਹ ਦੂਜੀਆਂ ਪਾਰਟੀਆਂ ਵੋਟਾਂ ਪਾ ਦਿੰਦੀਆਂ ਨੇ, ਅਸੀਂ ਰਾਜ ਕਰੀਏ, ਆਰਾਮ ਨਾਲ ਮਜ਼ਾ ਲਈਏ। ਕੋਈ ਡੁੱਬਦਾ ਪਿਆ ਡੁੱਬੇ, ਮਰਦਾ। ਹੁਣ ਜਿਹੜੇ ਡੁੱਬ ਕੇ ਪਸ਼ੂ ਮਰ ਗਏ ਨੇ, ਉਹ ਵੀ ਪਾਪ ਲੱਗਣਾ ਇਹਨਾਂ ਨੂੰ। ਜਿਹੜੀ ਦੁਨੀਆ ਮਰੀ ਉਹਦਾ ਵੀ ਪਾਪ ਲੱਗਣਾ। ਐਵੇਂ ਨਹੀਂ ਕਿਸੇ ਨੇ ਕਿਹਾ ਵੀ ਤਪੋਂ ਰਾਜ ਤੇ ਰਾਜੋ ਨਰਕ। ਇਹ ਅੱਜ ਠੀਕ ਹੈ ਟੋਪੀਆਂ ਪਾਈਆਂ ਤੁਰੇ ਫਿਰਦੇ ਨੇ, ਪਰ ਮਰਨਗੇ ਕੁੱਤੇ ਦੀ ਮੌਤ ਇਹ ਵੀ ਤੈਨੂੰ ਮੈਂ ਸੰਗਲ।
ਅਸੀਂ ਇਸ ਟਾਈਮ ਪਹੁੰਚੇ ਹੋਏ ਹਾਂ ਹਲਕਾ ਅਜਨਾਲਾ ਦੇ ਲਾਗੇ ਬੰਨੇ ਪਿੰਡਾਂ 'ਚ। ਇਸ ਟਾਈਮ ਗਿੱਲਾਂ ਵਾਲੀ ਪਿੰਡ 'ਚ ਮੌਜੂਦ ਆ ਤੇ ਜਾਣ ਰਹੇ ਹਾਂ ਉਹਨਾਂ ਲੋਕਾਂ ਦੀ ਕਹਾਣੀ ਜਿੱਥੇ ਪਾਣੀ ਚੜਿਆ ਸੀ, ਹੜ੍ਹ ਨੇ ਮਾਰ ਮਾਰੀ ਤੇ ਹੁਣ ਪਾਣੀ ਜਿਹੜਾ ਹੈ ਥੱਲੇ ਜਾ ਰਿਹਾ ਤੇ ਲੋਕਾਂ ਨੂੰ ਲੱਗ ਰਿਹਾ ਕਿ ਪਾਣੀ ਥੱਲੇ ਚਲਾ ਗਿਆ ਤੇ ਹੁਣ ਕੋਈ ਮੁਸੀਬਤ ਨਹੀਂ, ਹੁਣ ਸਭ ਸਹੀ ਹੋ ਜਾਵੇਗਾ, ਪਰ ਮੁਸੀਬਤਾਂ ਅਸਲੀ ਹੁਣ ਸ਼ੁਰੂ ਹੋ ਰਹੀਆਂ ਨੇ। ਮੇਰੇ ਨਾਲ ਬੈਠੇ ਨੇ ਸਾਰੇ ਬਜ਼ੁਰਗ ਬੈਠੇ ਨੇ ਜਿਹੜੇ ਅਹ, ਇੱਥੇ ਪਹੁੰਚੇ ਹੋਏ ਨੇ, ਵੱਖ-ਵੱਖ ਜਗ੍ਹਾ ਤੋਂ ਆਏ ਨੇ ਆਪਣੇ ਅਹ, ਭਰਾਵਾਂ ਦਾ ਪਤਾ ਲੈਣ ਦੇ ਲਈ ਵੀ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਦਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੈ। ਪਹਿਲਾਂ ਵੀ ਤੁਸੀਂ ਕਈ ਹੜ੍ਹ ਇਦਾਂ ਦੇ ਦੇਖੇ, ਉੱਨੀ ਸੌ ਅਠਾਸੀ ਦਾ ਦੇਖਿਆ, ਉਸ ਤੋਂ ਬਾਅਦ ਕਈ ਹੋਰ ਵੀ ਜਿੱਦਾਂ ਜਿਵੇਂ ਜਿਹੜੇ ਨਹੀਂ ਹਾਈਲਾਈਟ ਹੋਏ, ਜਿੱਥੇ ਤੱਕ ਗੱਲਾਂ ਨਹੀਂ ਪਹੁੰਚੀਆਂ। ਕਿਵੇਂ ਵੇਖਦੇ ਹੋ ਇਸ ਵਾਰ ਦਾ ਜਿਹੜਾ ਹੜ੍ਹ ਆਇਆ, ਉਹਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਿਆ ਕਿ ਕਿਵੇਂ ਹਾਲਾਤ ਬਣੇ?
ਇਹ ਜੀ ਇੱਕ ਤੇ ਇੰਨੀ ਬਾਰਿਸ਼ ਨਹੀਂ ਹੋਈ ਜਿੰਨਾ ਪਾਣੀ ਛੱਡਿਆ ਗਿਆ। ਇਹ ਤੇ ਆਪਾਂ ਕਹਿ ਦਿੰਦੇ ਆ ਵੀ ਮਹਿਕਮੇ ਦੀ ਲਾਪਰਵਾਹੀ। ਜੇ ਇਹੋ ਹੀ ਪਾਣੀ ਪਹਿਲਾਂ ਥੋੜ੍ਹਾ ਥੋੜ੍ਹਾ ਛੱਡਿਆ ਜਾਂਦਾ ਤੇ ਇੰਨਾ ਨੁਕਸਾਨ ਨਹੀਂ ਸੀ ਹੋਣਾ ਜਿੰਨਾ ਹੋ ਚੁੱਕਾ ਹੈ।
ਜੀ। ਹੂੰ
ਇਹ ਸਿਰਫ ਮਹਿਕਮੇ ਦੀ ਲਾਪਰਵਾਹੀ ਜਾਂ ਸਰਕਾਰਾਂ ਦੀ ਲਾਪਰਵਾਹੀ ਲਾ ਲਓ, ਇਹ ਸਭ ਇਹਨਾਂ ਦਾ ਹੋਇਆ ਜੀ।
ਹੂੰ
ਨਹੀਂ ਤੇ ਇੰਨਾ ਪਾਣੀ ਅੱਗੇ ਵੀ ਇੱਥੇ ਅਠਾਸੀ ਤੋਂ ਬਾਅਦ ਹੁਣ ਪਾਣੀ ਆਇਆ ਜੀ।
ਹੂੰ
ਅਠਾਸੀ 'ਚ ਵੀ ਜਾਣਬੁੱਝ ਕੇ ਛੱਡਿਆ ਗਿਆ ਸੀ, ਹੁਣ ਵੀ ਜਾਣਬੁੱਝ ਕੇ ਛੱਡਿਆ ਗਿਆ। ਇਹੋ ਹੀ ਜੇ ਥੋੜ੍ਹਾ ਥੋੜ੍ਹਾ ਪਹਿਲਾਂ ਕੱਢੀ ਜਾਂਦੇ ਤੇ ਇੰਨਾ ਨੁਕਸਾਨ ਸਾਡਾ ਨਹੀਂ ਸੀ ਹੋਣਾ।
ਹੂੰ
ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ।
ਪੰਜਾਬ ਦੇ ਲੋਕ ਪੰਜਾਬ ਦੇ ਨਾਲ ਖੜੇ, ਦੂਰੋਂ ਦੂਰੋਂ ਲੋਕ ਆਏ, ਯੂਪੀ ਤੋਂ ਲੋਕੀ ਆਏ ਹੋਏ ਨੇ, ਹਰਿਆਣੇ ਤੋਂ ਆਏ ਹੋਏ ਨੇ, ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਸਰਕਾਰਾਂ ਦਾ ਕੰਮ ਨੂੰ ਕਿਵੇਂ ਵੇਖ ਰਹੇ ਹੋ ਕਿ ਸਰਕਾਰਾਂ ਨੇ ਕਿੰਨੀ ਮਦਦ ਕੀਤੀ, ਜਿਹੜੇ ਲੀਡਰ ਨੇ ਉਹ ਕਿੰਨੀ ਮਦਦ ਕੀਤੀ?
ਸਰਕਾਰ ਤਾਂ ਹੈ ਹੀ ਨਹੀਂ ਜੀ,
ਹੂੰ
ਨਾਂ ਦੀ ਸਰਕਾਰ ਆ, ਸਰਕਾਰ ਹੈ ਨਹੀਂ। ਜੇ ਮੌਸਮ ਵਿਭਾਗ ਕਿਸਾਨ ਨੂੰ ਦੱਸ ਸਕਦਾ, ਦੱਸ ਦਿੰਦਾ ਪਹਿਲੋਂ ਵੀ ਆਹ ਮੌਸਮ ਆ, ਇੰਨੀ ਬਾਰਿਸ਼ ਪੈਣੀ ਆ। ਕੀ ਗੱਲ, ਡੈਮ ਵਾਲਿਆਂ ਨੂੰ ਕੋਈ ਪਤਾ ਨਹੀਂ ਲੱਗਦਾ?
ਹੂੰ
ਕਿਸਾਨ ਨੂੰ ਪਤਾ ਲੱਗ ਗਿਆ ਦਸ ਦਿਨ ਪਹਿਲੋਂ ਆਹ ਮੌਸਮ ਆਉਣਾ ਵਾ।
ਮਈ ਮਹੀਨੇ ਤੋਂ ਮਈ ਮਹੀਨੇ ਤੋਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸੀ।
ਦਿੱਤੀਆਂ ਜਾ ਰਹੀਆਂ ਵਾ ਤੇ ਡੈਮ ਵਾਲਿਆਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਹੂੰ
ਇਹ ਇਹਨਾਂ ਦੀ ਸਾਜ਼ਿਸ਼ ਮਿਲੀ ਭੁਗਤ ਆ, ਸਾਜ਼ਿਸ਼ ਆ ਇਹਨਾਂ ਦੀ, ਘੜੀ ਹੋਈ ਸਾਜ਼ਿਸ਼ ਆ।
ਹੂੰ ਹੂੰ ਹੂੰ।
ਪਰ ਕੀ ਲੱਗਦਾ ਕਿ ਮਤਲਬ ਇਦਾਂ ਜਿੱਦਾਂ ਸਾਰੇ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ, ਹੋਰ ਵੀ ਸਾਨੂੰ ਲੋਕ ਕਹਿੰਦੇ ਨੇ ਕਿ ਇਹ ਸਾਜ਼ਿਸ਼ ਹੈਗੀ ਆ, ਪਰ ਫਾਇਦਾ ਕੀ ਹੋਊਗਾ? ਕਿਉਂ ਪੰਜਾਬ ਨੂੰ ਡੋਬਣਾ ਹੈ? ਕੀ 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 ਲੱਗਦਾ ਕਿ ਹੂੰ
ਇਹ ਤਾਂ ਸਰਕਾਰ ਜਾਣਦੀ ਆ ਜੀ, ਸਰਕਾਰ ਦੀ ਨੀਅਤ ਕੀ ਹੈ।
ਪੰਜਾਬ ਸਾਡੇ ਕੇ ਬੋਲਦਾ ਬਸ।
ਇੱਕ ਪੰਜਾਬ ਆਕੜਦਾ ਵਾ, ਖੜਦਾ ਸਾਹਮਣੇ, ਬਸ ਉਹਨੂੰ ਮਾਰ ਦਬ- ਦਬਣਾ ਹੈ ਨਹੀਂ ਹੈ, ਦਬਣਾ ਨਹੀਂ।
ਬਿਲਕੁਲ ਹੂੰ
ਕਈ ਚਾਂਸ ਹੋ, ਕਈ ਵਾਰੀ ਦਬਾਇਆ, ਦਬਿਆ ਨਹੀਂ, ਨਾ ਦਬਣਾ ਹੀ ਇਹਨਾਂ ਨੂੰ।
ਕਿਉਂਕਿ ਦੇਖਿਆ ਜਾਵੇ ਤੇ ਬਿਲਕੁਲ ਬਿਲਕੁਲ ਹੂੰ
ਪੰਜਾਬ ਨਾਲ ਪੰਜਾਬ ਫੇਰ ਖੜ ਜਾਂਦਾ ਵਾ। ਇਹ ਪੰਜਾਬ ਨੂੰ ਮਰਨ ਨਹੀਂ ਦਿੰਦੇ ਬੰਦੇ।
ਇਹ ਲੋਕ ਕਹਿੰਦੇ ਨਾ ਵੀ ਖਾਲਿਸਤਾਨ ਮੰਗਦੇ ਨੇ ਪੰਜਾਬ ਵਾਲੇ, ਇਹ ਖਾਲਿਸਤਾਨ ਦੀਆਂ ਜੜ੍ਹਾਂ ਆਪ ਬਣਾਉਣ ਡਏ ਨੇ ਹੁਣ।
ਹੂੰ ਹੂੰ
ਵੇਖੋ, ਜਦੋਂ ਸਾਡੀ ਸਾਰ ਨਹੀਂ ਕਿਸੇ ਲਈ, ਜੇ ਸਭ ਕੁਝ ਅਸੀਂ ਆਪਣਾ ਆਪ ਹੀ ਕਰਨਾ ਹੈ ਤੇ ਅਸੀਂ ਇਹ ਕੀ ਗੱਲ, ਅਸੀਂ ਸਰਕਾਰਾਂ ਨਹੀਂ ਚਲਾ ਸਕਦੇ?
ਹੂੰ
ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਪੰਜਾਬ ਆਪਣਾ ਆਪ ਸਾਂਭ ਸਕਦੇ ਹਾਂ।
ਬਿਲਕੁਲ ਹੂੰ
ਇਹ ਸਿਰਫ ਨਾ ਸਰਕਾਰਾਂ ਦੀ ਨਲਾਇਕੀ ਕਰਕੇ ਇਹ ਖਾਲਿਸਤਾਨ ਦੀ ਨੀਂਹ ਰੱਖੀ ਜਾ ਰਹੀ ਹੈ।
ਹੂੰ ਬਾਬਾ ਜੀ, ਕਿਵੇਂ ਵੇਖਦੇ ਹੋ ਤੁਸੀਂ ਜੋ ਗੱਲਾਂ ਚੱਲ ਰਹੀਆਂ?
ਵੇਖਣਾ ਕੀ ਹੈ, ਜੋ ਤੁਹਾਡੇ ਸਾਹਮਣੇ ਗੱਲਾਂ ਨੇ ਜੀ।
ਹੂੰ
ਅਠਾਸੀ ਦਾ ਹੜ੍ਹ ਵੀ ਵੇਖਿਆ, ਪਰ ਉਦੋਂ ਇੰਨਾ ਜ਼ਿਆਦਾ ਨੁਕਸਾਨ ਨਹੀਂ ਸੀ ਹੋਇਆ ਜਿੰਨਾ ਕਿ ਐਸ ਹੜ੍ਹ ਨੇ ਕੀਤਾ ਆ।
ਹੂੰ
ਪਤਾ ਨਹੀਂ ਕੀ ਜਾਂ ਕੁਦਰਤ ਵੱਲੋਂ ਗਿਣ ਲਓ, ਛੱਡਿਆ ਚਲੋ ਪਾਣੀ ਇਹਨਾਂ ਨੇ ਆਪ ਆ ਜਾਣ ਬੁੱਝ ਕੇ, ਪਹਿਲਾਂ ਇਕੱਠਾ ਕਰੀ ਗਏ ਨੇ।
ਪਹਿਲਾਂ ਇਕੱਠਾ ਕਰੀ ਗਏ,
ਇਧਰੋਂ ਪਠਾਨਕੋਟ ਸਾਈਡ ਤੋਂ ਆਪਾਂ ਨੂੰ ਵੀ ਰਿਸ਼ਤੇਦਾਰਾਂ ਫੋਨ ਕੀਤੇ ਵੀ ਪਾਣੀ ਇੰਨਾ ਲੈਵਲ ਉੱਚਾ ਤੁਰ ਗਿਆ ਨਿਸ਼ਾਨ ਤੋਂ ਉੱਪਰ।
ਹੂੰ ਹੂੰ ਹੂੰ
ਜਦੋਂ ਫਿਰ ਇਹਨਾਂ ਨੇ ਪੂਰਾ ਬੰਨ ਟੁੱਟਣ ਲੱਗਾ ਉੱਥੋਂ ਡੈਮ, ਫਿਰ ਇਹਨਾਂ ਨੇ ਪਾਣੀ ਦੇ ਜਿੰਨੇ ਦਰ ਖੋਲ ਦਿੱਤੇ ਵੀ ਚਲੋ ਹੁਣ ਡੋਬ ਦਿਓ ਇਹਨਾਂ ਨੂੰ, ਹੁਣ ਡੁੱਬ ਜਾਣਗੇ। ਤੇ ਉਹ ਡੁੱਬੇ ਰਹੇ ਜ਼ਰੂਰ ਆ, ਪਰ ਸਾਡਾ
ਪਤਾ ਲੱਗਾ ਜਿਹੜੇ ਛੱਡਣ ਵਾਲੇ ਵਰਕਰ ਨੇ ਉਹ ਵੀ ਰੁੜੇ ਨੇ ਇਹਨਾਂ ਦੇ।
ਹਾਂ, ਉਹਦੇ ਚ ਵੀ ਪੰਜ ਕੁ ਬੰਦੇ ਜਿਹੜੇ ਸੀਗੇ ਰੁੜੇ ਹੈਗੇ।
ਹਾਂਜੀ ਹਾਂਜੀ। ਹੁਣ ਦੱਸੋ, ਸਭ ਤੋਂ ਵੱਧ ਖਤਰਨਾਕ ਡੈਮ ਜਿਹੜਾ ਔਰ ਫਾਇਦੇਮੰਦ ਜਿਹੜਾ ਭਾਖੜਾ ਡੈਮ ਹੈ,
ਉਹ ਵੀ ਚੋਰੀ ਕਰ ਰਹੇ।
ਹੂੰ
ਸੋਲਾਂ ਫੁੱਟ ਪਾਣੀ ਉੱਚਾ ਹੋ ਗਿਆ ਤੇ ਅਰਮਾਨ ਨਾਲ ਸੁੱਤੇ ਪਏ ਨੇ।
ਹੂੰ
ਜਦੋਂ ਸੋਲਾਂ ਫੁੱਟ ਉੱਚਾ ਹੋਇਆ, ਨਹੀਂ ਸਾਂਭਿਆ ਚੱਲਾ, ਫੇਰ ਇਹਨਾਂ ਦਰ ਖੋਲੇ ਨੇ। ਹੁਣ ਸਤਲੁਜ ਨੇ ਕਿੰਨਾ ਨੁਕਸਾਨ ਕੀਤਾ ਜੀ, ਖੋਰਾਂ ਲਾਈਆਂ ਪੈਲੀ ਨੂੰ।
ਬਿਲਕੁਲ ਬਿਲਕੁਲ।
ਇੱਕ ਬੰਦਾ ਦੱਸਣ ਡਿਆ ਸੀ, ਬੰਗਾ ਬੇਟ ਪਿੰਡ ਏ, ਉੱਥੇ ਰਿਸ਼ਤੇਦਾਰੀ ਸਾਡੀ, ਭਈ ਨੌ ਕਿੱਲੇ ਉਹਦਾ ਪਾਪੂਲਰ ਏ,
ਹੂੰ
ਹਾਂਜੀ।
ਉਹ ਬੰਦੇ ਨੂੰ ਅਠਾਰਾਂ ਲੱਖ ਰੁਪਈਆ ਮਿਲਣ ਡਿਆ, ਉਹਨੇ ਦਿੱਤਾ ਨਹੀਂ, ਚੱਲ ਮਾੜਾ ਜਿਹਾ ਵੱਡਾ ਹੋ ਲਏ, ਉਹਦਾ ਪੈਲੀ ਵੀ ਰੁੜ ਗਈ, ਪਾਪੂਲਰ ਵੀ ਰੁੜ ਗਿਆ, ਸਭ ਕੁਝ।
ਹੂੰ ਤੇ ਉਹਨੇ ਮਾੜੇ।
ਉਹ ਵਿਚਾਰਾ ਬਾਂਹ ਮਾਰ ਮਾਰ ਰੋਂਦਾ ਹੈ।
ਹੂੰ
ਇਹ ਸਭ ਸਰਕਾਰੀਆਂ ਦਾ ਫੇਲੀਅਰ ਹੈ ਤੇ ਜਾਣਬੁੱਝ ਕੇ ਪੰਜਾਬ ਨੂੰ ਡਾਊਨ ਕਰਨ ਲੱਗਾ, ਪਰ ਇਹ ਡਾਊਨ ਹੋਣਾ ਨਹੀਂ। ਇਹ ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਦਾ ਹੱਥ ਹੈ ਨਾ।
ਪਰ ਇੱਕ ਗੱਲ ਨਹੀਂ ਸਮਝ ਆਈ ਕਿ ਤੁਸੀਂ ਕੀ ਦੇਖ ਰਹੇ ਹੋ ਕਿ ਜਿੱਦਾਂ ਹੁਣ ਆਪਾਂ ਮਾਝੇ ਵੱਲ ਨੂੰ ਐਂਟਰ ਕਰਦੇ ਆ, ਬਿਆਸ ਆਪਾਂ ਲੰਘੇ, ਰਈਏ ਵਾਲੀਆਂ ਨਹਿਰਾਂ ਵੀ ਖਾਲੀ ਪਈਆਂ ਜ਼ਿਆਦਾ, ਇੱਧਰ ਵਾਲੀਆਂ ਵੀ ਕਈ ਨਹਿਰਾਂ ਖਾਲੀਆਂ, ਉਹਨਾਂ 'ਚ ਵੀ ਪਾਣੀ ਨਹੀਂ ਛੱਡੇਗਾ ਕਿ ਉਹਨਾਂ 'ਚ ਵੀ ਪਾਣੀ ਛੱਡ ਦੋ।
ਹਾਂਜੀ ਹਾਂਜੀ। ਸਭ ਕੁਝ ਜਾਣਬੁੱਝ ਕੇ ਨਹਿਰਾਂ ਬੰਦ ਕਰਕੇ, ਪਾਣੀ ਓਵਰ ਕਰਕੇ ਜਾਣ ਕੇ ਛੱਡਿਆ ਗਿਆ।
ਹੂੰ
ਇਹਨਾਂ ਦਾ ਅਸਲੀ ਪਤਾ ਕੀ ਇਰਾਦਾ ਹੁੰਦਾ ਜੀ, ਭਈ ਪੰਜਾਬ ਜਿਹੜਾ ਨਾ ਖਤਮ ਹੋ ਜਾਏ,
ਇਹ 'ਚ- ਇਹ 'ਚ- ਹਾਂ।
ਹੂੰ
ਡਾਊਨ ਪੈ ਜੇ, ਕਿ ਜਿਹੜਾ ਸਾਨੂੰ ਕੋਈ ਡੱਕਣ ਵਰਜਣ ਵਾਲਾ ਨਾ ਹੋਏ, ਆਪਣੀ ਮਰਜ਼ੀ ਕਰੀਏ। ਤੇ ਵੋਟਾਂ ਦਾ ਰਾਜ ਏ, ਉਹ ਦੂਜੀਆਂ ਪਾਰਟੀਆਂ ਵੋਟਾਂ ਪਾ ਦਿੰਦੀਆਂ ਨੇ, ਅਸੀਂ ਰਾਜ ਕਰੀਏ, ਆਰਾਮ ਨਾਲ ਮਜ਼ਾ ਲਈਏ।
ਬਿਲਕੁਲ।
ਕੋਈ ਡੁੱਬਦਾ ਪਿਆ ਡੁੱਬੇ, ਮਰਦਾ। ਹੁਣ ਜਿਹੜੇ ਡੁੱਬ ਕੇ ਪਸ਼ੂ ਮਰ ਗਏ ਨੇ, ਉਹ ਵੀ ਪਾਪ ਲੱਗਣਾ ਇਹਨਾਂ ਨੂੰ। ਜਿਹੜੀ ਦੁਨੀਆ ਮਰੀ ਉਹਦਾ ਵੀ ਪਾਪ ਲੱਗਣਾ।
ਜੀਵ ਜੰਤੂ
ਐਵੇਂ ਨਹੀਂ ਕਿਸੇ ਨੇ ਕਿਹਾ ਵੀ ਤਬੋਂ ਰਾਜ ਤੇ ਰਾਜੋ ਨਰਕ। ਇਹ ਅੱਜ ਠੀਕ ਹੈ ਟੋਪੀਆਂ ਪਾਈਆਂ ਤੁਰੇ ਫਿਰਦੇ ਨੇ, ਪਰ ਮਰਨਗੇ ਕੁੱਤੇ ਦੀ ਮੌਤ ਇਹ ਵੀ ਤੈਨੂੰ ਮੈਂ ਸੰਗ।
ਤੇ ਜਿਹੜੇ ਆ ਮੁਰਗੀ ਵਾਲੇ ਐਲਾਨ ਜਿਹੜੇ ਦੋ ਹਜ਼ਾਰ ਤੇਈ ਚ ਵੀ ਹੋਏ ਸੀਗੇ, ਹੁਣ ਵੀ ਕਹਿ ਰਹੇ ਨੇ, ਕੀ ਸਮਝਦੇ ਹੋ ਇਹਨਾਂ ਦੇ, ਕਿੱਦਾਂ ਦੇ ਪੋਲਿਟਿਕਸ ਕੀ ਹੋ ਗਈ ਹੋਈ?
ਉਹ ਬੰਦੇ ਦੇਖਣ ਨੂੰ ਵੀ ਆਇਆ।
ਭਾਂਡੇ ਆ ਜੀ, ਉਹ ਭਾਂਡਾ ਵਾਲੇ ਕੰਮ ਕਰਦਾ ਪਿਆ, ਉਹ ਤੇ ਮੁੱਖ ਮੰਤਰੀ ਥੋੜਾ, ਉਹ ਤੇ ਭਾਂਡਿਆ ਜੀ, ਭਾਂਡਿਆ ਬਸ।
ਹੂੰ
ਹੁਣ ਮਾੜਾ ਜਿਹਾ ਸਕੰਜਾ ਕੱਸਿਆ ਦਿੱਲੀ ਵਾਲਿਆਂ ਨੇ, ਬਿਮਾਰ ਦਾ ਬਹਾਨਾ ਪਾ ਕੇ ਹਸਪਤਾਲ ਦਾਖਲ ਹੋ ਗਿਆ, ਹੈ ਕੁਛ ਨਹੀਂ ਉਹਨੂੰ, ਚੰਗਾ ਭਲਾ ਉਹ।
ਹੂੰ ਹੂੰ
ਉਹਦੀ ਪਿੱਛੋਂ ਖਿੱਚ ਲਈ ਉਹਨਾਂ ਡੋਰ ਵੀ ਬੰਦੇ ਦੇ ਪੁੱਤਰਾਂ ਵਾਂਗੂ ਬਹਿ ਜਾ, ਅਸੀਂ ਇਹ ਲੋਕ ਮਾਰਨੇ ਨੇ, ਤੂੰ ਫੇਰ ਉੱਠ ਪਿਆ।
ਤਾਮਿਲਨਾਡੂ ਜਾਣ ਨੂੰ ਟਾਈਮ ਹੈਗਾ ਸੀ ਉਹਦੇ ਕੋਲ? ਤਾਮਿਲਨਾਡੂ ਚ ਫੰਕਸ਼ਨ ਕਰਨ ਨੂੰ ਟਾਈਮ ਹੈਗਾ ਸੀਗਾ?
ਹੂੰ ਬਿਲਕੁਲ, ਉਹਦੀ ਤਾਂ ਹੜ੍ਹ ਚ ਹੜ੍ਹ ਚੱਲ
ਪੰਜਾਬ ਦੀ ਸਾਰ ਨੂੰ ਕੋਈ ਟਾਈਮ ਨਹੀਂ ਹੈਗਾ ਉਹਦੇ ਕੋਲ।
ਪਤਾ ਲੈਣ ਵੀ ਨਹੀਂ ਆਇਆ ਹੁਣ।
ਇੱਕ ਬੰਦੇ ਦੇ ਜੀ ਪੱਚੀ ਪਸ਼ੂ ਰੁੜ ਗਏ, ਉੱਥੇ ਤਿੰਨ ਮੰਤਰੀ ਜਾਣ ਡਏ ਨੇ ਉਹ ਉਹ ਬੋਟ 'ਚ ਬਹਿ ਕੇ, ਨਾਲ ਬਹਿ ਗਈ ਸੰਗਤ ਉੱਥੋਂ ਦੀ।
ਹੂੰ
ਉਹ ਵੇਖੋ ਆਏ ਨੇ ਉਹ ਖਬਰ ਲੈਣ ਹੜ੍ਹ ਪੀੜਤਾਂ ਦੀ ਤੇ ਗੱਲਾਂ ਕਰਨ ਨੇ, ਯਾਰ ਗੋਵਾ ਜਿਹੜੀ ਬੋਟ ਸੀ ਉਹ ਇਦੋਂ ਥੋੜਾ ਵੱਡਾ ਸੀ, ਸਵਿਟਜ਼ਰਲੈਂਡ ਗਿਆ ਸੀ, ਉੱਥੇ ਬਹੁਤ ਮਜ਼ਾ ਸੀ, ਇਹ ਵੀ ਬੜਾ ਮਜ਼ਾ।
ਹੂੰ ਮੈਂ ਸਵੀਡਨ ਗਿਆ, ਸਵਿਟਜ਼ਰਲੈਂਡ ਗਿਆ ਸੀ ਮੈਂ।
ਉਹ ਮਜ਼ੇ ਲੈ ਰਹੇ ਨੇ, ਲੋਕ ਮਰਨ ਡਏ ਨੇ।
ਇਹ ਗੱਲ ਇਹ ਗੱਲ
ਆਹ ਤੇ ਹਾਲ ਹੈ ਜੀ ਇਹਨਾਂ ਦਾ, ਇਹਨਾਂ ਕੀ ਕਿਸੇ ਦਾ ਸਵਾਰਨਾ।
ਤੇ ਬਾਕੀ ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਸਾਲ ਰਹਿ ਗਿਆ, ਵੋਟਾਂ ਆਉਣੀ ਵਾਲੀਆਂ ਨੇ, ਕੋਈ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਕਿਵੇਂ ਲੱਗ ਰਿਹਾ ਕਿ ਕਿਹੜਾ ਲੀਡਰ ਐਤਕੀ ਅੱਗੇ ਲੰਘ ਸਕਦਾ?
ਵੇਖੋ, ਲੀਡਰ ਦਾ ਤਾਂ ਅਜੇ ਕੋਈ ਪਤਾ ਨਹੀਂ, ਲੋਕਾਂ ਨੇ ਬਣਾਉਣਾ ਹੈ।
ਹੂੰ
ਇਹ ਜਿੱਦਾਂ ਹਨੇਰੀ ਆਈ ਸੀ ਨਾ, ਜਿੱਦਾਂ ਇਹ ਬਣੇ ਨੇ, ਉਦਾਂ ਹੀ ਡਿੱਗਣਗੇ।
ਹੂੰ
ਜਿੱਦਾਂ ਇਹ ਬਣੇ ਸੀ ਨਾ ਚੜ ਕੇ, ਉਦਾਂ ਹੀ ਡਿੱਗਣਗੇ। ਰਾਜ ਵੋਟਾਂ ਦਾ ਪਬਲਿਕ ਨੇ ਬਣਾਉਣਾ, ਮੰਤਰੀ ਚੁਣਨਾ, ਪਰ ਮੌਕੇ ਤੇ ਅਜੇ ਪਤਾ ਨਹੀਂ ਕਿਹੜਾ ਬੰਦੇ ਨੇ ਬਣ ਜਾਣਾ, ਕਿਹੜੇ ਨੇ ਨਹੀਂ।
ਬਿਲਕੁਲ ਬਿਲਕੁਲ।
ਜੇ ਕਾਂਗਰਸ ਇਕਜੁੱਟ ਰਹਿੰਦੀ ਏ, ਜੇ ਉਹ ਮੁੱਖ ਮੰਤਰੀ ਦੌੜ ਛੱਡ ਕੇ ਤੇ ਇੱਕ ਮੁੱਠ ਹੋ ਜਾਣਾ, ਚਾਂਸ ਕਾਂਗਰਸ ਦੇ ਹੈਗੇ ਨੇ।
ਹੂੰ ਹੂੰ
ਗਾਂਹ ਦਾ ਪਤਾ ਨਹੀਂ, ਲੋਕਾਂ ਦੇ ਹੱਥ ਡੋਰ ਏ।
ਠੀਕ ਹੈ। ਤੇ ਸੁਖਬੀਰ ਬਾਦਲ ਵੀ ਬੜੀ ਸੇਵਾ ਕਰ ਰਹੇ ਨੇ। ਸੁਖਬੀਰ ਬਾਦਲ ਨੇ ਅਹ, ਨੋਟਾਂ ਦੇ ਨੋਟ ਨੋਟਾਂ ਨੋਟ ਹੀ ਵਰਾ ਛੱਡੇ ਸਾਰੇ ਪਾਸੇ, ਤੁਸੀਂ ਦੇਖੋ ਤਾਂ।
ਉਹ ਸੰਗਤ ਦੇ ਨੋਟ ਨੇ, ਸੰਗਤ ਜਿੰਨਾ ਮਰਜ਼ੀ ਵਰਤਾਈ ਜਾਵੇ, ਆਪਣੀ ਜੇਬ ਚੋਂ ਲਾਏ ਫੇਰ ਸਵਾਦ ਆ।
ਹੂੰ ਹੂੰ, ਬਿਲਕੁਲ ਬਿਲਕੁਲ
ਸੰਗਤ ਦੇ ਨੋਟ ਆ।
ਸ਼੍ਰੋਮਣੀ ਕਮੇਟੀ ਦਾ ਪੈਸਾ ਜੀ, ਸ਼੍ਰੋਮਣੀ ਕਮੇਟੀ ਦਾ ਪੈਸਾ ਉਹ ਹੁਣ ਸੁਲਤਾਨਪੁਰ ਆਇਆ ਜੀ,
ਤੁਹਾਨੂੰ ਸਾਰੀ ਗੱਲ ਦਾ ਪਤਾ, ਮੀਡੀਆ ਨੂੰ ਕਿਹੜਾ ਭੁਲੇਖਾ ਜੀ।
ਜੀ।
ਦਸ ਹਜ਼ਾਰ ਲੀਟਰ ਡੀਜ਼ਲ ਦੇ ਦਿਓ, ਜਾਂਦਾ ਮੈਨੇਜਰ ਨੂੰ ਕਹਿ ਕੇ ਵੀ ਦਸ ਲੀਟਰ ਡੀਜ਼ਲ ਭੇਜ ਦਿਓ।
ਹੂੰ
ਸਵਾਹ ਤਾਂ ਘਰੋਂ ਦੇ ਕੁਛ ਤੇ।
ਹੂੰ
ਸ਼੍ਰੋਮਣੀ ਕਮੇਟੀ ਦਾ ਸੰਗਤ ਦਾ ਪੈਸਾ ਸੰਗਤ ਨੂੰ ਦੇਣ ਡਿਆ, ਉਹ ਕੀ ਫਾਇਦਾ ਹੋਇਆ?
ਬਿਲਕੁਲ ਬਿਲਕੁਲ।
ਹਾਂਜੀ,
ਪਾਪਾ ਜੀ, ਤੁਸੀਂ ਕਿਵੇਂ ਵੇਖ ਰਹੇ ਹੋ?
ਪਰ ਫਿਰ ਵੀ ਧੰਨਵਾਦ ਆ ਜੀ ਉਹਦਾ, ਸੰਗਤ ਦਾ ਪੈਸਾ ਸਾਨੂੰ ਦਿੱਤਾ, ਫਿਰ ਵੀ ਧੰਨਵਾਦ ਆ, ਇਹ ਤਾਂ ਰਹਿ ਸਕਦਾ
ਬਸ ਜੀ, ਇਹ ਠੀਕ ਜੋ ਬੰਦੇ ਕਹਿ ਰਹੇ ਨੇ ਠੀਕ ਹੈ ਜੀ, ਜੋ ਇਹ ਕਹਿ ਰਹੇ ਨੇ ਸੱਚ ਕਹਿ ਰਹੇ ਨੇ ਵੀ ਹਾਲ ਬਹੁਤ ਮਾੜੀ ਇਹਨਾਂ ਦੀ, ਇਹਨਾਂ ਸਾਰ ਲਈ ਜਾਵੇ ਕਿਸਾਨਾਂ ਦੀ।
ਜੀ।
ਨੁਕਸਾਨ ਬਹੁਤ ਹੋ ਗਿਆ, ਪਰ ਜੋ ਸਰਕਾਰ ਵੱਲੋਂ ਹੈਗਾ ਕੋਈ ਚਾਂਸ ਜਾਪਦਾ ਨਹੀਂ ਕੋਈ ਹੈਲਪ ਕਰੇ ਇਹਨਾਂ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਨੁਕਸਾਨ ਬਹੁਤ ਹੋ ਰਿਹਾ, ਵਿਚਾਰੇ ਟਾਈਮ ਪਾਸ ਕਰ ਰਹੇ ਨੇ ਇਹ।
ਹੂੰ ਸਹੀ ਗੱਲ ਹੈ।
ਅੱਜ ਇੱਥੇ ਹੀ ਪਤਾ ਲੱਗਿਆ ਜੀ ਆ ਕੇ ਪੰਤਾਲੀ ਦਿਨ ਦਾ ਟਾਈਮ ਲੈ ਲਿਆ।
ਤੇ ਇਹੀ ਹੈ ਵੀ ਕਿਰਪਾ ਕਰਕੇ ਇਹਨਾਂ ਨੂੰ ਸਰਕਾਰ ਬਾਂਹ ਫੜੇ, ਜੋ ਕੁਛ ਬਣਦਾ ਸਰਕਾਰ ਇਹਨਾਂ ਦਾ ਹੁਣ ਦੇਵੇ, ਹੁਣ ਦੇਣ ਦਾ ਫਾਇਦਾ, ਬਾਅਦ ਚ ਕੋਈ ਫਾਇਦਾ ਨਹੀਂ ਦੇਣ ਦਾ।
ਹਾਂ, ਹੁਣ ਤਾਂ ਕਹਿੰਦੇ ਦੀਵਾਲੀ ਦੇ ਮੈਂ ਦੀਵਾਲੀ ਤੇ ਦਊਂਗਾ ਦੀਵਾਲੀ।
ਗਰਦਾਵਰੀ ਤੇ ਜੀ ਗਰਦਾਵਰੀ ਦਾ ਪੰਤਾਲੀ ਦਿਨ ਦਾ ਟਾਈਮ ਲੈ ਲਿਆ ਵੀ ਹੁਣ ਚਿਰ ਝੋਨੇ ਵੱਢੇ ਜਾਣਗੇ, ਪੈਲੀਆਂ ਵਿਹਲੀਆਂ ਹੋ ਜਾਣਗੀਆਂ ਤੇ ਮੁੜ ਕੇ ਝੋਲੀ ਚੁੱਕ ਕੇ ਵਿਖਾਣਗੇ।
ਬਿਲਕੁਲ।
ਬਸ ਆਹ ਹਿਸਾਬ ਕਿਤਾਬ।
ਤੇ ਉਹੀ ਬਿਆਨ ਸੀਗੇ, ਕਦੀ ਗਰਦਾਵਰੀਆਂ ਹੁੰਦੀਆਂ ਰਹਿਣਗੀਆਂ, ਪਹਿਲੇ ਤੇ ਪਹਿਲਾਂ ਪੈਸੇ ਲੈ ਜਾਓ।
ਹਾਂ
ਬਿਲਕੁਲ ਨਹੀਂ। ਪਹਿਲਾਂ ਤਾਂ ਬਿਆਨ ਤੇ ਅਸੀਂ ਦਿੰਦੇ ਸੀ ਵੀ ਗਰਦਾਵਰੀਆਂ ਬਾਅਦ ਚ, ਪਹਿਲਾਂ ਮੁਆਵਜ਼ਾ ਦੇਵਾਂਗੇ ਤੁਹਾਨੂੰ, ਤੇ ਹੁਣ ਸਭ ਬਿਆਨ ਭੁੱਲ ਗਏ।
ਬਿਲਕੁਲ।
ਪੈਲੀ ਸਾਫ਼ ਹੋ ਗਈ।
ਬਾਕੀ ਸਰਕਾਰਾਂ ਤੁਹਾਨੂੰ ਪਤਾ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ।
ਅਜੇ ਤੀਕਰ ਸਾਡੇ ਕੋਲ ਮਤਲਬ ਕਿ ਕੋਈ ਨੁਮਾਇੰਦਾ ਨਹੀਂ ਅੱਜ ਤੀਕਰ ਪਹੁੰਚਾ, ਕੋਈ ਨਹੀਂ ਪਹੁੰਚਾ ਵੀ ਜਿਹਨਾਂ ਜਾ ਕੇ ਸਾਰ ਲਈਏ, ਜਿਹਨਾਂ ਦੀਆਂ ਫਸਲਾਂ ਵੇਖ ਲਓ ਤੁਹਾਡੇ ਸਾਹਮਣੇ ਨੇ, ਵੇਖ ਲਓ ਮਾਰ ਕੇ ਤੈਨੂੰ ਸਰਚ।
ਤੇ ਇੱਕ ਕੋਈ ਵੀ ਨਹੀਂ ਆਇਆ ਹਾਲੇ। ਹਾਂ ਹਾਂ ਬਿਲਕੁਲ, ਸਾਰੀਆਂ ਹਾਲੇ ਵੀ ਡੁੱਬੀਆਂ ਪਈਆਂ।
ਜੇ ਸਾਡੇ ਮਗਰ ਪੰਜਾਬ ਨਾ ਪੰਜਾਬ ਨਾ ਖੜਦਾ ਸਾਡੇ ਮਗਰ,
ਆਮ ਲੋਕਾਂ ਨੇ ਕੀਤੀ ਜਿਹਨੇ ਹੈਲਪ ਜਿਹੜੀ ਆਮ।
ਹੂੰ ਬੜਾ ਬੁਰਾ ਹਾਲ ਹੈ।
ਲੋਕਾਂ ਮਗਰ, ਤੇ ਸਾਡਾ ਇਹ ਹਾਲ ਬਹੁਤ ਮਾੜਾ ਹੋਣਾ ਸੀ ਇਦੋਂ ਵੀ। ਮਤਲਬ ਇਸ ਟਾਈਮ ਦੇ ਉੱਤੇ ਇੱਕ ਸੂਈ ਜਿਹੜੀ ਹੈ ਨਾ ਉਹ ਨਹੀਂ ਮਿਲੀ।
ਹੂੰ
ਬਾਕੀ ਚਲੋ ਸਭ ਕੁਝ ਮਿਲਿਆ, ਕਿਸੇ ਨੂੰ ਵੱਧ ਮਿਲ ਗਿਆ, ਕਿਸੇ ਨੂੰ ਘੱਟ ਮਿਲ ਗਿਆ, ਤੇ ਉਹ ਪਿੰਡਾਂ ਵਾਲੇ ਜਿਹੜੇ ਨੇ ਉਹ ਹੀ ਆਉਂਦੇ ਨੇ ਤੇ ਆਣ ਕੇ ਇੱਥੇ ਸੇਵਾ ਕਰਦੇ ਨੇ ਤੇ ਪਸ਼ੂਆਂ ਵਾਸਤੇ ਵੀ ਚਾਰਾ ਦੇ ਕੇ ਜਾ ਰਹੇ ਨੇ।
ਹੂੰ ਬਿਲਕੁਲ।
ਪਰ ਸਰਕਾਰ ਦਾ ਫਰਜ਼ ਬਣਦਾ ਨਹੀਂ ਕੋਈ ਡੰਗਰਾਂ ਵਾਸਤੇ ਜਾਂ ਕੋਈ ਬੰਦਿਆਂ ਵਾਸਤੇ ਪ੍ਰਬੰਧ ਕੋਈ ਕਰੇ।
ਹੂੰ ਹੂੰ
ਸਰਕਾਰਾਂ ਵੇਖੋ ਜੀ ਅੱਗੇ ਵੀ ਆਉਂਦੀਆਂ ਹਨ, ਹੜ੍ਹ ਵੀ ਆਉਂਦੇ ਹਨ, ਪਰ ਐਡੀ ਨਿਕੰਮੀ ਸਰਕਾਰ ਅਸੀਂ ਨਹੀਂ ਵੇਖੀ ਵੀ ਲੋਕਾਂ ਦੀ ਬਾਤ ਹੀ ਨਾ।
ਹੂੰ
ਤੇ ਕਮ ਸੇ ਕਮ ਨਹੀਂ ਕੁਝ ਦੇਣ ਜੋਗੇ, ਲੋਕਾਂ ਦੀ ਖਬਰ ਤੇ ਲਓ ਆ ਕੇ।
ਖੇਤਰੀ ਪਾਰਟੀ ਲੱਗਦਾ ਮਜ਼ਬੂਤ ਹੋਣੀ ਚਾਹੀਦੀ ਹੈ, ਜਿੱਦਾਂ ਹੁਣ ਅਕਾਲੀ ਦਲ ਆਪਣਾ ਇੱਕੋ ਹੀ ਇੱਕੋ ਹੀ ਖੇਤਰੀ ਪਾਰਟੀ ਤਾਂ ਇੱਕੋ ਹੀ ਸੀਗੀ।
ਦੇਖੋ ਜੀ, ਹੋਣੀ ਤੇ ਚਾਹੀਦੀ ਏ, ਪਰ ਉਹ ਇੱਕ ਪਰਿਵਾਰ ਦੇ ਹੱਥ ਆ ਗਈ, ਉਹਨਾਂ ਉਦਾਂ ਸਤਿਆਨਾਸ਼ ਕਰਤਾ।
ਹੂੰ ਆ ਹੁਣ ਤਿੰਨ ਹੋ ਗਈਆਂ।
ਹਾਂਜੀ, ਹੁਣ ਤਿੰਨ ਹੋ ਗਈਆਂ।
ਕੀ ਲੱਗ ਰਿਹਾ ਤਿੰਨਾਂ ਚੋਂ ਕੋਈ?
ਬਹੁਤ ਦੂਰ ਆ ਜਿਹੜੀਆਂ ਵੀ ਗਾਂ ਗਾਂ ਫਿਰ।
ਦੇਖੋ ਜੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਵੀ ਉਹ ਅਕਾਲੀ ਦਲ ਨੂੰ ਲੋਕ ਪਸੰਦ ਕਰਦੇ ਕਿ ਨਹੀਂ ਕਰਦੇ।
ਹੂੰ
ਉਹਨਾਂ ਪਿਛਲੀਆਂ ਗਲਤੀਆਂ ਕੀਤੀਆਂ ਨੇ, ਲੋਕੀ ਉਹਨੂੰ ਮਾਫ ਕਰਨਗੇ।
ਨਵਾਂ ਅਕਾਲੀ ਦਲ, ਨਵਾਂ ਅਕਾਲੀ ਦਲ ਜਥੇਦਾਰ ਸਾਹਿਬ।
ਨਵੀਂ ਅਕਾਲੀ ਦਲ ਦਾ ਵਿਕਾਸ।
ਪੰਜਾਬ ਜਿਹੜਾ ਨਾ ਪੰਜਾਬ, ਇਹ ਅਣਖੀ ਲੋਕ ਨੇ।
ਬਿਲਕੁਲ।
ਇਹ ਇਹ ਨਹੀਂ ਵੀ ਦੋ ਦੋ ਲੱਖ ਦੇ ਗਿਆ, ਜਿੱਥੇ ਆ ਕੇ ਪਾਣੀ ਆਇਆ ਤੇ ਵੀ ਇਹਨਾਂ ਦੇ ਮਗਰ ਲੱਗ ਜਾਣਗੇ।
ਹੂੰ ਹੂੰ
ਲੋਕਾਂ ਬਹੁਤ ਕੁਝ ਵੇਖਣਾ ਪਹਿਲੇ ਪਹਿਲੇ ਵੀ ਵੇਖਣਾ ਵੀ ਪਹਿਲਾਂ ਇਹਨਾਂ ਕੀ ਕੀਤਾ, ਗਾਂਹ ਕੀ ਕਰਨਗੇ।
ਹੂੰ
ਪਰ ਇਹ ਪੰਜਾਬ ਦੇ ਲੋਕ ਮੂਰਖ ਹੈ ਨਹੀਂ ਏਡੇ ਵੀ ਜਿਹੜੇ ਦਬ ਦਬ ਮਗਰ ਲੱਗ ਜਾਣਗੇ।
ਬਿਲਕੁਲ ਬਿਲਕੁਲ ਠੀਕ।
ਲੋਕਾਂ ਬਹੁਤ ਕੁਝ ਵੇਖ ਕੇ ਆ ਕੀ ਪਾਰਟੀ ਚੁਣਨੀ, ਏਡੀ ਛੇਤੀ ਨਹੀਂ ਕਿਸੇ ਨੂੰ ਵੀ ਦਿੰਦੇ, ਭਾਵੇਂ ਕੋਈ ਵੀ ਪਾਰਟੀ ਹੈ ਜੀ।
ਹੂੰ ਸੋ ਤੁਸੀਂ ਇਹ ਸਾਰੀਆਂ ਗੱਲਾਂ ਸੁਣ ਰਹੇ ਸੀ।
ਹਾਂਜੀ।
ਇਹ ਅਸੀਂ ਪਿੰਡ ਬੈਠੇ ਹਾਂ ਅਜਨਾਲਾ ਦੇ ਗਿੱਲਾਂ ਵਾਲੀ, ਜਿੱਥੇ ਸਾਡੇ ਨਾਲ ਉਹ ਤਜਰਬੇਕਾਰ ਲੋਕ ਬੈਠੇ ਸੀ ਜਿਨ੍ਹਾਂ ਨੇ ਕਈ ਸਰਕਾਰਾਂ ਬਣਾਈਆਂ ਤੇ ਕਈ ਸਰਕਾਰਾਂ ਡਗਾਈਆਂ ਵੀ ਨੇ, ਤੇ ਸਾਰੇ ਦੇਸ਼ ਨੂੰ ਤੇ ਵਿਦੇਸ਼ਾਂ ਦੇ ਵਿੱਚ ਪਤਾ ਹੈ ਕਿ ਪੰਜਾਬ ਅਣਖੀ ਤੌਰ ਤੇ ਕਿਵੇਂ ਤੁਰਦਾ ਹੈ। ਤੇ ਹੁਣ ਉਹ ਜਿਹੜਾ ਸਮਾਂ ਹੈ ਉਹ ਦੁਬਾਰਾ ਤੋਂ ਆਉਣ ਵਾਲਾ ਹੈ, ਸਾਲ ਰਹਿ ਗਿਆ ਵੋਟਾਂ ਨੂੰ, ਤੇ ਜੇਕਰ ਕਿਸੇ ਲੀਡਰ ਨੇ ਹੁਣ ਕਿਸੇ ਦੀ ਸਾਰ ਨਾ ਪੁੱਛੀ ਤੇ ਉਹ ਬਾਅਦ ਚੋਂ ਵੋਟਾਂ ਲੈਣ ਜਦ ਆਵੇਗਾ ਤੇ ਪਬਲਿਕ ਉਹਨੂੰ ਵੀ ਨਹੀਂ ਪੁੱਛੇਗੀ। ਸੋ ਇਹ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Punjab Tak ਤੇ, ਸੋ ਜੁੜੇ ਰਹੋ ਤੁਸੀਂ Punjab Tak ਦੇ ਨਾਲ।